ਨਵਾਂ ਨਵਾਂ ਕਲੀਅਨ ਨੂੰ ਪੁਰਗੋਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੋਣਾ ਚਾਹੀਦਾ। ਲੱਗ ਜਾਂਦੀ ਛੱਲਾ ਲੈ ਕੇ ਗਿਆ ਕੁਆਤਾ ਨਾਲ ਤੇ ਲੈ। 2012 ਚਾਡਾ ਵਿਆਹ ਹੋਇਆ ਸੀ ਤੇ 17 ਚ ਮਹਨਸ਼ਾ ਕਰਨਾ ਸ਼ੁਰੂ ਕਰ ਦਿੱਤੇ। ਬਸ ਫਾਈ ਛੱਡਨਾਵਾ ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਪੜਾਣਾ ਲਗਾਵਾ ਬਸ। ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਜੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ। ਮੈਂ ਕਦੀ ਲਾਲਚ ਨਹੀਂ ਕੀਤਾ ਅੱਦਾਂ ਮੈਂ ਪੀਨੇ ਰਹਿਆ ਲਿਮਟ ਨਾਲ ਪੀਨੇ ਰਹਿਆ ਕਦੀ ਲਾਲਚ ਨਹੀਂ ਕੀਤਾ ਭਾਈ ਕਿਲੋਵਰੇ ਸਾਬ ਨਾਲ ਤੇ ਪੀ ਗਿਆ ਹੁਣੇ ਮੈਂ ਥੋੜਾ ਥੋੜਾ ਕਰਕੇ ਜੇ ਇਕੱਠੇ ਦੀ ਗੱਲ ਕਰੀਏ ਤੇ ਫੇ ਕਿਲੋ ਦੇ ਡੇਢ ਕਿਲੋ ਪੀ ਗਏ ਹੁਣੇ ਮੈਂ ਕਦੀ ਕਦੀ ਲਾਲਚ ਨਹੀਂ ਕੀਤਾ ਅੱਦਾਂ ਮੈਂ ਪੀਨੇ ਰਹਿਆ ਲਿਮਟ ਨਾਲ ਪੀਨੇ ਰਹਿਆ ਕਦੀ ਲਾਲਚ ਨਹੀਂ ਕੀਤਾ ਕਿੰਨੇ ਰੁਪਏ ਬਣਾਂਗੇ ਤੇ ਹੁੰਦਾ ਨਹੀਂ ਸ਼ੇ ਲੱਖਾਂ ਕਰੋੜਾ ਕੀਤੀ ਹੁਣੀ ਹੈ ਭਾਈ ਹਰ ਇੱਕ ਨੇ ਕਿ ਤੇ ਆਪਾਂ ਲੋਕੀ ਵੀ ਆਪਣੇ 30 30 40 40 ਕਿੱਲੇ ਖਾ ਗਏ ਆ ਤਾਂ ਆਪਾਂ ਦੇ ਫੇਰ 1 ਕਰੋੜ ਰੁਪਈਆ ਕਹਿੰਨੇ ਆ ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਨਾ ਜ਼ਮੀਨਾਂ ਨੂੰ ਨਾ ਵੇਚੜੀਆਂ ਵਾ ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੇ ਤੁਮਾ ਜੀ ਢਾਤੀਆਂ ਆਪਾਂ ਦੇ ਫੇਰ 1 ਕਰੋੜ ਕਹਿੰਨੇ ਆ ਇਹ ਨਸ਼ਾ ਹੁੰਦਾ ਕਿੱਥੋਂ ਕਿੱਥੋਂ ਤੱਕ ਲੱਗਦਾ ਇਹ ਇੰਨੀ ਬਾਜੀ ਪਤਾ ਸਾਨੂੰ ਤੇੰਬਰਸਰ ਤੱਕ ਪਤਾ ਵਾ ਜਾਂ ਹਾਡੇ ਕੈਂਪ ਤੱਕ ਪਤਾ ਵਾ ਬਾਕੀ ਨਹੀਂ ਨੂੰ ਪਤਾ ਹੁਣ ਕੀ ਮੰਗੇ ਚਿਹਰਾ ਬਸ ਪਾਈ ਛੱਡਣਾ ਵਾ ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਪੜਾਣਾ ਲਗਾਣਾ ਵਾ ਬਸ ਇੱਕੜੀ ਕੁੜੀ ਹੈ ਤੁਹਾਡੇ ਕਿਹੜਾ ਸੰਪਰਕ ਚਾਹੀਦਾ ਇੰਦਾ ਯਾਰ ਦੋਸਤ ਤੇਰੇ ਥੜੀਏ ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ ਛੱਡ ਭਰਾ ਹੁਣ ਸਾਜੀ ਛੱਡੋ ਇਹਦਾ ਰਿਸ਼ਤਾ ਹੋ ਗਿਆ ਵਾ ਨਾ ਕਰੋ ਮੈਂ ਕਿਹਾ ਇੱਕ ਵਾਰੀ ਮਿਲਾ ਲੇ ਬਾਅਦ ਚ ਜੋ ਜਦਾ ਉਹਦੀ ਮਰਜ਼ੀ ਹੈਗੀ ਉਹਦਾ ਕਰ ਲਾਂਗਾ ਉਹ ਰੱਬ ਦੀ ਰੂ ਮੇਰੀ ਹੀ ਕਿਰਪਾ ਹੈ ਆਪਣੀ ਦਾ ਚਲੋ ਪੈਸੇ ਤੇ ਲਈ ਗਲਤ ਕੰਮ ਵੀ ਨਹੀਂ ਕਰਦੇ ਹਾਂ ਲੋ ਜਿਰਨ ਨਮਾ ਨਮਾ ਮਿਲਿਆ ਨੂੰ ਉਰਵਮ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੋਟਲ ਚ ਮੈਂ ਕਿਹਾ ਜਾਂਦੀ ਦਾ ਛੱਲਾ ਲੈ ਕੇ ਆਇਆ ਇਹਨੂੰ ਪਵਾਤਾ ਨਾਲ ਹੀ ਨਾਤੇ ਲਈ ਇਹ ਕਿਹਦੇ ਕਦੋਂ ਸ਼ੁਰੂ ਕਰਦੀ ਉਹ ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ ਜਦੋਂ ਵੱਡੀ ਗੁੜੀਆ ਜਿਹੜੀ ਉਹ ਹੋ ਗਈ ਉਸ ਤੋਂ ਬਾਅਦ ਚਾਲੂ ਕੀਤਾ ਇਹਨੂੰ ਹੁਣ ਕਿੰਨਾ ਚਿਰ ਆਪਣਾ ਲਾਜ ਕਰਾ ਰਿਹਾ ਇੱਥੇ ਇਹਨੂੰ 15 16 ਦਿਨ ਹੋ ਗਏ ਆ ਜੀ ਹੁਣ ਤੇ ਜੀਵ ਵਾਲੀ ਗੋਲੀ ਵੀ ਛੱਡਤੀ ਐ ਜਿਹੜੀ ਜੀਤਲੇ ਗੋਲੀ ਨਾਲ ਰੱਖਦੇ ਨਾ ਮੈਂ ਨਮਰ ਬਣਾ ਲਿਆ ਸੀ 2012 ਚਾੜਾ ਵਿਆਹ ਹੋਇਆ ਸੀਗਾ ਤੇ 17 ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਸੀ ਬਸ ਸਰ ਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਮੈਂ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਣ ਗਈ ਹਸਪੀਟਲ ਮੈਂ ਸਵੇਰੇ ਸ਼ਾਮ ਤੇ ਰਾਤੀਬ ਤਿੰਨ ਟਾਈਮ ਐਨਨ ਆਪਣੀ ਕੋਸ਼ਿਸ਼ ਨਹੀਂ ਕੀਤੀ ਰੋਕੇ ਐਨਨ ਨੇ ਬੜਾ ਬੋਲਦਨ ਨਹੀਂ ਕਿ ਇਹ ਇੰਜੈਕਟ ਕਰਦੇ ਹੀ ਤੇ ਮੈਂ ਪੰਨੇ ਤੇ ਲਾਉਂਦੀ ਹੇ ਮੈਨੂੰ ਕਹਿੰਦੇ ਹੁੰਦੇ ਕਿ ਤੂੰ ਉਹ ਮਤਲਬ ਬਾਥਰੂਮ ਚ ਚਲ ਜਾ ਜਾਂ ਕਿ ਤੇ ਚਲ ਜਾ ਜਾਏ ਚਲ ਜਾਂਦੇ ਹੁੰਦੇ ਜਾਂ ਮੈਂ ਚਲ ਜਾਂਦੀ ਨਹੀਂ ਉਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ ਹਾਂਜੀ ਕਿੰਨਾ ਨਸ਼ਾ ਪਿਆ ਹੋਇਆ ਹੁੰਦਾ ਸਰ ਕੋਈ ਨੀਤੀ ਨਹੀਂ ਕਿ ਇਹ ਕਿੰਨਾ ਕਨਸ਼ਾ ਪੀ ਗਿਆ ਆਪਣਾ ਗੈਣਾ ਕੱਟਾ ਵੀ ਇਹ ਸਾਰਾ ਗਵਾ ਲਿੱਤਾ ਦਾ ਵਾ ਗਾਂ ਬੱਚਿਆਂ ਵਾਸਤੇ ਕੋਸ਼ੇ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ ਨੂੰ ਸੋਕੀ ਜ਼ਿੰਦਗੀ ਜੀ ਇਸ ਕਰਨ ਤੇ ਹੁਣ ਇਹ ਇਹੀ ਕੰਨੇ ਆ ਕਿ ਬਸ ਇਹੀਆਂ ਟਣਾਵਾ ਹਟ ਗਏ ਆ ਕੁਛ ਹਟ ਜੋ ਹੌਲੀ ਹੌਲੀ ਹਟ ਜਾਗੇ ਕੋਸ਼ਿਸ਼ ਕਰਾਂਗੇ ਹਟਣ ਦੀ ਪ੍ਰਵਾਸ ਪਤਾ ਵੀ ਹਾਂਜੀ ਮੰਮਾ ਨੂੰ ਪਤਾ ਹੈ ਇਹ ਤਾਂ ਸੱਸ ਨੂੰ ਪਤਾ ਹੈ ਹਾਂਜੀ ਉਹਨਾਂ ਨੂੰ ਪਤਾ ਬੜਾ ਰੋਕੇ ਉਹਨਾਂ ਨੇ ਸਰ ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ ਕਿ ਕਿਦਾਂ ਤੂੰ ਹੈਂਡਲ ਕਰੇਂਗੀ ਕਿ ਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਮੰਣਾ ਸਾਡੇ ਘਰ ਨਹੀਂ ਮੰਣਾ ਸਾਡੇ ਬੱਚਾ ਤੇ ਵੀ ਗਾਂ ਸਰ ਪੈਂਦਾ ਆ ਤੇ ਬਸ ਹੁਣ ਇਹੀ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜੀਓ ਜੇ ਨਹੀਂ ਠੀਕ ਹੋਣਾ ਤੇ ਤੇ ਬਸ ਹੁਣ ਇਹੀ ਇਹੀ ਕਹਿੰਦੇ ਹੁਣ ਮੰਨ ਚ ਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ